ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਮੈਂ ਇੱਕ ਖਾਸ ਤੁਹਾਡੇ ਲਈ ਵੀਡੀਓ ਇੱਕ ਲੈ ਕੇ ਆਇਆ ਕਿ ਜਿਹੜਾ ਪਾਣੀ ਆ, ਆਮ ਅਸੀਂ ਟੂਟੀ ਦਾ ਪਾਣੀ ਪੀਂਦੇ ਆ ਜਾਂ ਨਲਕੇ ਦਾ। ਆਮ ਕਈਆਂ ਪਿੰਡਾਂ ਦੇ ਵਿੱਚ ਅਜੇ ਵੀ ਕੁਛ ਸ਼ਾਇਦ ਵਾਲਾ ਨਲਕੇ ਹੋਣਗੇ, ਅੱਵਲ ਤਾਂ ਨਲਕੇ ਹੈ ਨਹੀਂ, ਟੂਟੀ ਦਾ ਹੀ, ਸਰਕਾਰੀ ਟੂਟੀਆਂ ਦਾ ਹੀ ਪਾਣੀ ਆਉਂਦਾ ਆ। ਤੇ ਜਿਨ੍ਹਾਂ ਦੇ ਘਰ ਆਰ ਓ ਲੱਗੇ ਆ, ਚਲੋ ਉਹ ਤਾਂ ਠੀਕ ਆ, ਪਾਣੀ ਬਹੁਤ ਵਧੀਆ ਆ, ਉਹਦੇ ਨਾਲ ਕਿਸੇ ਵੀ ਤਰੀਕੇ ਦੀ ਕੋਈ ਇਨਫੈਕਸ਼ਨ ਨਹੀਂ ਹੁੰਦੀ, ਹੈ ਨਾ। ਤੇ ਜੇ ਅਸੀਂ ਡਾਇਰੈਕਟ ਟੂਟੀ ਦਾ ਪਾਣੀ ਅਸੀਂ ਪੀਂਦੇ ਤਾਂ ਪੇਟ ਦੀਆਂ ਕਈ ਬਿਮਾਰੀਆਂ ਅੱਜ ਕੱਲ੍ਹ ਤੁਹਾਨੂੰ ਪਤਾ ਚੱਲੀਆਂ, ਪੇਟ ਦੇ ਵਿੱਚ ਇਨਫੈਕਸ਼ਨ ਹੁੰਦੀ ਆ, ਅਲੱਗ-ਅਲੱਗ ਤਰ੍ਹਾਂ ਦੀਆਂ ਇਨਫੈਕਸ਼ਨਾਂ, ਹੈ ਨਾ। ਤੇ ਜੇ ਅਸੀਂ ਸਾਡੇ ਤੋਂ ਆਰ ਓ ਹੈ ਨਹੀਂ ਗਾ, ਫਿਲਟਰ ਹੈ ਨਹੀਂ ਗਾ, ਤਾਂ ਅਸੀਂ ਉਹ ਪਾਣੀ ਨੂੰ ਲੈ ਕੇ ਅਸੀਂ ਗੈਸ 'ਤੇ ਉਬਾਲ ਕਰ ਸਕਦੇ ਹਾਂ। ਤੁਸੀਂ ਦੇਖ ਸਕਦੇ ਆ ਕਿ ਪਾਣੀ ਮੈਂ ਗੈਸ 'ਤੇ ਰੱਖਿਆ ਆ, ਇਹ ਕਮ ਸੇ ਕਮ ਅੱਧਾ ਪੌਣਾ ਘੰਟਾ ਚੱਲੇਗਾ ਇਹ। ਉਸ ਤੋਂ ਬਾਅਦ ਅੱਧੇ ਪੌਣੇ ਘੰਟੇ ਤੋਂ ਬਾਅਦ ਆਪਾਂ ਇਹਨੂੰ ਪਾਣੀ ਨੂੰ ਥੱਲੇ ਰੱਖ ਕੇ ਇਹਨੂੰ ਠੰਡਾ ਕਰ ਲਵਾਂਗੇ। ਜਦੋਂ ਠੰਡਾ ਹੋ ਜਾਊਗਾ ਤੇ ਠੰਡੇ ਹੋਣ ਦੇ ਕਮ ਸੇ ਕਮ ਮੇਰੇ ਖਿਆਲ ਦੇ ਵਿੱਚ ਇੱਕ ਘੰਟਾ ਲੱਗੇਗਾ। ਇੱਕ ਘੰਟੇ ਤੋਂ ਬਾਅਦ ਇਹ ਪਾਣੀ ਦੇ ਵਿੱਚ ਇੱਕ ਚਿੱਟੇ ਰੰਗ ਦਾ ਇੱਕ, ਉਹਨੂੰ ਪਤਾ ਨਹੀਂ ਯੂਰੀਆ ਕਹਿ ਸਕਦੇ ਜਾਂ ਕੀ, ਉਹ ਕੀ ਚੀਜ਼ ਹੈ, ਉਹ ਜਿਹੜੀ ਚਿੱਟੀ ਜਿਹੀ ਪਰਤ ਥੱਲੇ ਬੈਠੇਗੀ, ਉਹੋ ਹੀ ਇਨਫੈਕਸ਼ਨ ਦਾ ਇੱਕ ਇਨਫੈਕਸ਼ਨ ਸਾਡੇ ਪੇਟ ਦੇ ਵਿੱਚ ਕਰਦਾ ਜਾ ਕੇ, ਹੈ ਨਾ। ਕਿੰਨੀਆਂ ਬਿਮਾਰੀਆਂ ਸਾਡੇ ਪੇਟ ਦੇ ਅੰਦਰ ਪਲਦੀਆਂ। ਅਗਰ ਆਰ ਓ ਹੈ ਨਹੀਂ ਗਾ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਪਾਣੀ ਉਬਾਲ ਕੇ ਇਹਨੂੰ ਇੱਕ ਘੰਟਾ ਥੱਲੇ ਰੱਖ ਲੈਣਾ, ਠੰਡਾ ਕਰ ਲੈਣਾ। ਜਦੋਂ ਠੰਡਾ ਹੋ ਗਿਆ ਤਾਂ ਤੁਸੀਂ ਆਪ ਆਪਣੇ ਅੱਖੀਂ ਦੇਖੋਗੇ ਕਿ ਇਹਦੇ ਵਿੱਚ ਇੱਕ ਚਿੱਟੀ ਜਿਹੀ ਇੱਕ ਯੂਰੀਆ ਇੱਕ ਪਾਊਡਰ ਦੀ ਤਰ੍ਹਾਂ ਹੋਏਗਾ। ਉਹ ਅਸੀਂ ਤੁਹਾਨੂੰ ਸਾਰੇ ਪ੍ਰੈਕਟੀਕਲ ਕਰਕੇ ਦੱਸਾਂਗੇ। ਪਾਣੀ ਹੁਣ ਰੱਖਿਆ ਹੈ, ਗਰਮ ਹੋ ਰਿਹਾ ਹੈ। ਅੱਧੇ ਪੌਣੇ ਘੰਟੇ ਤੋਂ ਬਾਅਦ ਜਦੋਂ ਆਪਾਂ ਇਹਨੂੰ ਲਾਵਾਂਗੇ, ਉਸ ਤੋਂ ਬਾਅਦ ਜਿਹੜਾ ਚਿੱਟੀ ਜਿਹੀ ਇੱਕ ਰੰਗ ਦੀ ਇੱਕ ਪਰਤ ਹੋਣੀ, ਇੱਕ ਪਾਊਡਰ ਹੋਣਾ, ਉਹ ਤੁਹਾਨੂੰ ਅਸੀਂ ਪੂਰਾ ਦਿਖਾ ਲਾਂਗੇ ਤੇ ਉਹ ਕੀ ਚੀਜ਼ ਆ ਤੁਹਾਨੂੰ। ਹੁਣ ਪਾਣੀ ਸਾਡਾ ਕਾਫੀ ਤਕਰੀਬਨ ਤੇ ਉਬਲ ਗਿਆ, ਜਿਹੜਾ ਉਹ ਗਰਮ ਹੋ ਚੁੱਕਾ, ਠੰਡਾ ਵੀ ਹੋ ਗਿਆ। ਤੇ ਦੇਖੋ ਥੱਲੇ ਇੱਕ ਚਿੱਟੇ ਰੰਗ ਦੀ ਇੱਕ ਪਰਤ ਥੱਲੇ ਦਿਸ ਰਹੀ ਹੋਣੀ ਤੁਹਾਨੂੰ ਸ਼ਾਇਦ ਆ ਮਾਮਲਾ। ਇਹ ਯੂਰੀਆ ਕਹਿ ਸਕਦੇ ਆ ਜਾਂ ਕੁਝ ਵੀ ਕਹਿ ਸਕਦੇ ਆ ਇਹਨੂੰ। ਤੁਹਾਨੂੰ ਚਿੱਟਾ ਵਾਈਟਪਨ ਦਿਸ ਰਿਹਾ ਨਾ ਥੱਲੇ। ਤੇ ਇਹ ਪਾਣੀ ਉੱਪਰੋਂ ਕੱਢ ਕੇ ਤਾਂ ਅਸੀਂ ਜਦੋਂ ਸੁੱਕ ਜਾਏਗਾ ਕੋਈ ਘੰਟੇ ਕੁ ਬਾਅਦ, ਉਹ ਵੀ ਤੁਹਾਨੂੰ ਸੁੱਕਾ ਜਿਹੜਾ ਪਾਊਡਰ ਉਹ ਵੀ ਦਿਖਾ ਲਾਂਗੇ ਵੀ ਕੀ ਚੱਕਰ ਆ ਇਹ। ਇਹ ਜਿਹੜੇ ਆਪਾਂ ਪਾਣੀ ਇੱਦਾਂ ਪੀ ਲੈਂਦੇ ਹਾਂ, ਇਹ ਪਾਣੀ ਉਬਾਲਿਆ ਆ, ਤੇ ਜਿਹੜੇ ਉੱਦਾਂ ਹੀ ਪੀ ਲੈਂਦੇ ਉਹ ਇਨਫੈਕਸ਼ਨ ਹੁੰਦੀ ਪੇਟ ਦੇ ਵਿੱਚ, ਹੈ ਨਾ, ਪਤਾ ਹੀ ਆ ਤੁਹਾਨੂੰ। ਤੇ ਤੁਸੀਂ ਵੀ ਪਾਣੀ ਉਬਾਲ ਕੇ ਪੀਓ ਜਾਂ ਆਰ ਓ ਲਵਾਓ, ਤਾਂ ਕਿ ਜਿਹੜੀ ਜਿੰਨੀਆਂ ਵੀ ਪੇਟ ਦੀਆਂ ਸਮੱਸਿਆ ਉਹ ਠੀਕ ਹੋ ਸਕੇ। ਦੇਖੋ ਕਿੰਨਾ ਥੱਲੇ ਚਿੱਟਾ ਚਿੱਟਾ ਜਿਹਾ ਬੈਠਾ ਹੈ ਨਾ, ਵਾਈਟ।
ਪ੍ਰੋਬਲਮ ਆ ਰਹੀ ਆ।
ਬਹੁਤ ਪੇਟ ਦੀਆਂ ਅੱਜ ਕੱਲ੍ਹ ਬਹੁਤ ਪ੍ਰੋਬਲਮ ਆ ਰਹੀਆਂ। ਦੋਸਤੋ, ਇਹ ਤੁਸੀਂ ਦੇਖ ਸਕਦੇ ਆ ਜਿਹੜਾ ਪਾਣੀ ਪਹਿਲਾਂ ਤੁਹਾਨੂੰ ਉਬਾਲਿਆ ਦਿਖਾ ਲਿਆ ਸੀਗਾ, ਤੇ ਹੁਣ ਦੇਖੋ ਪਾਣੀ ਆਪਾਂ ਉੱਪਰੋਂ ਕੱਢ ਲਿਆ। ਜਿਹੜਾ ਥੱਲੇ ਇੱਕ ਵਾਈਟ ਰੰਗ ਦਾ ਇੱਕ ਪਰਤ ਜਿਹੀ ਸੀਗੀ, ਉਹ ਥੱਲੇ ਦੇਖੋ ਕਿੱਦਾਂ ਬੈਠੀ ਆ। ਆਹ ਦੇਖੋ, ਇਹ ਯੂਰੀਆ ਜਾਂ ਕਹਿ ਸਕਦੇ, ਕੁਝ ਵੀ ਕਹਿ ਸਕਦੇ ਆ ਇਹ। ਇਹ ਹੀ ਚੀਜ਼ ਇਨਫੈਕਸ਼ਨ ਕਰਦੀ ਹੈ ਸਾਡੇ ਪੇਟ ਦੇ ਅੰਦਰ।
ਆਹ ਦੇਖੋ, ਦੇਖੋ ਕਿੰਨਾ ਯੂਰੀਆ ਇੱਕ ਪਾਊਡਰ ਦੀ ਤਰ੍ਹਾਂ ਆ। ਤੇ ਇਹ ਪਾਣੀ ਹਮੇਸ਼ਾ ਉਬਾਲ ਕੇ ਪੀਵੋ, ਤਾਂ ਕਿ ਜਿਹੜਾ ਇਹ ਇੱਦਾਂ ਦਾ ਇਹ ਕੋਈ ਕੈਮੀਕਲ ਜੋ ਵੀ ਹੈ, ਇਹ ਕੀ ਚੀਜ਼ ਹੈ, ਇਹ ਇਹ ਸਾਡੇ ਅੰਦਰ ਨਾ ਜਾਵੇ, ਤਾਂ ਇਨਫੈਕਸ਼ਨ ਜਿਹੜੀ ਆ ਪੇਟ ਦੇ ਅੰਦਰ ਫਿਰ ਹੋਵੇਗੀ ਨਹੀਂ। ਉਬਾਲ ਕੇ ਪੀਵੋ ਜਾਂ ਫਿਰ ਆਰ ਓ ਆਰ ਓ ਦਾ ਇਸਤੇਮਾਲ ਕੀਤਾ ਜਾਵੇ। ਆਹ ਦੇਖੋ, ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਆ, ਤੁਸੀਂ ਆਪ ਵੀ ਪ੍ਰੈਕਟੀਕਲ ਕਰਕੇ ਦੇਖ ਸਕਦੇ ਆ। ਪਾਣੀ ਨੂੰ ਉਬਾਲੋ, ਉਹ ਤੋਂ ਬਾਅਦ ਪਾਣੀ ਨੂੰ ਉਬਾਲ ਕੇ ਤਾਂ ਘੱਟੋ ਘੱਟ ਘੰਟਾ ਦੋ ਘੰਟੇ ਉਹਨੂੰ ਠੰਡਾ ਹੋਣ ਨੂੰ ਲੱਗਦਾ, ਫਿਰ ਹੌਲੀ ਹੌਲੀ ਆਪਣੇ ਆਪ ਥੱਲੇ ਉਹ ਜਿਹੜਾ ਇੱਕ ਇਸ ਤਰੀਕੇ ਦੀ ਚੀਜ਼ ਆ, ਉਹ ਥੱਲੇ ਆਪਣੇ ਆਪ ਬਹਿ ਜਾਂਦੀ ਆ। ਸੋ ਚੰਗੀ ਲੱਗੀ ਵੀਡੀਓ ਤਾਂ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਣਾ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਆ। ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਨਾ। ਬਹੁਤ ਬਹੁਤ ਧੰਨਵਾਦ ਜੀ।